ਮੇਰਾ ਨਾਮ ਸਵਰਨ ਸਿੰਘ ਪਿੰਡ ਕਾਲਵਾਜੀ ਮੇਰਾ ਦੋਤਾ ਲੱਗਦਾ ਇਹ ਮੁੰਡਾ ਸਤਨਾਮ ਸਿੰਘ ਪਿੰਡ ਪੰਡੋਰੀ ਬਲਜਿੰਦਰ ਸਿੰਘ ਦਾ ਲੜਕਾ ਏ ਕੀ ਗੱਲਬਾਤ ਹੋਈ ਗਏ ਗੱਲਬਾਤ ਇਹ ਹੋਇਆ ਕਿ ਸਾਨੂੰ ਤੇ ਜਦੋਂ ਪਿੰਡ ਫੋਨ ਗਿਆ ਵਾ ਐਤੋਂ ਸਰਦਾਰ ਮੇਜਰ ਸਿੰਘ ਦਾ ਲੜਕੇ ਦੇ ਪਪੜ ਦਾ ਤੇ ਉਹਨਾਂ ਨੇ ਸਾਨੂੰ ਦੱਸਿਆ ਵਾ ਕਿ ਇਦਾਂ ਕਰਕੇ ਗੋਲੀ ਮਾਰ ਕੇ ਤੇ ਉਹ ਨਾਲ ਲਿਆਏ ਆ ਤੇ ਹਸਪਤਾਲ ਜਾ ਕੇ ਪਿੰਡ ਫੋਨ ਕੀਤਾ ਵਾ ਪੰਡੋਰੀ ਉਹਨਾਂ ਨੇ ਤੇ ਪਿੰਡੋਂ ਗੱਡੀ ਮਂਗਾ ਕੇ ਗੱਡੀ ਵਿੱਚ ਲਿਆ ਕੇ ਤੇ ਉੱਥੇ ਹਸਪਤਾਲ ਜਾ ਕੇ ਬਾਬੇ ਵਾਲੇ ਹਸਪਤਾਲ ਜਾ ਕੇ ਛੋੜਤਾ ਕਾਰਨ ਕਿ ਕਾਰਨੋਂ ਨੂੰ ਘਰੋਂ ਬਾਜ ਮਾਰੀ ਆ 4 ਵਜੇ 4 ਵਜੇ ਬਾਜ ਮਾਰ ਕੇ ਲੈ ਗਏ ਆ ਦੋਸਤ ਹੀ ਆਏ ਦੇ ਨਾਲ ਫਿਰ ਤੁਰਨ ਵਾਲੇ ਮੁੰਡੇ ਤੇ ਇਧਰ ਚਪਾਲ ਵਾਲੇ ਰੋਡ ਤੇ ਖੜ ਕੇ ਕੋਟ ਦੇ ਲਾਗੇ ਬੰਨੇ ਜਾ ਕੇ ਕਿਤੇ ਦੇ ਉੱਥੇ ਜਾ ਕੇ ਇਹਨਾਂ ਨੇ ਗੋਲੀ ਦਾ ਨਿਸ਼ਾਨਾ ਬਣਾਤਾ ਕੋਈ ਪੁਰਾਣੀ ਰੰਜਸ ਨਹੀਂ ਇਹਨਾਂ ਦਾ ਮੁੰਡਿਆਂ ਦਾ ਆਪਸ ਵਿੱਚ ਹੀ ਆਉਣ ਜਾਣ ਮਿਲਜੋਲ ਸੀ ਇਕੱਠੇ ਰਹਿੰਦੇ ਸੀ ਮੁੰਡੇ ਦਾ ਨਾਮ ਸਤਨਾਮ ਸਿੰਘ ਹੈ ਜੀ ਪੁੱਤਰ ਬਲਜਿੰਦਰ ਸਿੰਘ ਹੋ ਉਮਰ ਉਹਦੀ ਹੋਣੀ ਆ 22 24 ਸਾਲ ਜੀ ਸਰ ਇਹ ਮੰਗ ਕਰਦੇ ਹਾਂ ਮੰਗ ਹੈ ਇਹੋ ਕਰਦੇ ਆ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਸਖਤ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਸਾਡਾ ਤੇ ਇਹੋ ਜਿਹਾ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਘਰ ਵਾਲਿਆਂ ਨੂੰ ਰਾਜੀਪੁਰ ਪੁਲਿਸ はい ਜੀ ਰਾਜੀਪੁਰ ਪੁਲਿਸ ਨੇ ਕਾਰਵਾਈ ਕੀਤੀ ਆ ਪੁਲਿਸ ਮੌਕੇ ਤੇ ਪਹੁੰਚੀ ਆ ਹਸਪਤਾਲ ਉੱਥੋਂ ਉਹਨਾਂ ਨੇ ਕਾਰਵਾਈ ਕਰਕੇ ਤੇ ਮੁੜਕੇ ਚਪਾਲ ਜਾ ਕੇ ਉਹਨਾਂ ਨੂੰ ਬੰਦ ਕੀਤਾ ਵਾ ਮੌਕੇ ਤੇ ਮੌਕਾ ਬਖਾਇਆ ਉਹਨਾਂ ਨੇ ਖੜਕੇ ਨਾਲ ਮੌਕਾ ਵੇਖਣ ਵਾਲੇ ਵੀ ਮਹਿੰਗਾ ਸਿੰਘ ਤੇ ਨਾਲ ਉਹਨਾਂ ਦੇ ਫੁੱਫੜ ਜੀ ਸਤਨਾਮ ਸਿੰਘ ਦੇ ਫੁੱਫੜ ਜੀ ਨਾਲ ਗਏ ਆ ਜਾ ਕੇ ਮੌਕਾ ਬਖਾ ਕੇ ਤੇ ਉੱਥੋਂ ਪੁਲਿਸ ਨੇ ਉਹ ਹੁਣ ਉਹ ਆਪਣੀ ਹਿਰਾਸਤ ਵਿੱਚ ਲੈ ਆ ਗੋਲੀ ਉਹਦੇ 1 ਵਜੇ ਆ ਜੀ ਸੱਜੇ ਮੰਮੇ ਦੇ ਥੱਲੇ ਅਚਾ ਇਹਦਾ ਨਾਮ ਅਜੀਤ ਸਿੰਘ ਇਹ ਮੇਰਾ ਪਿੰਡ ਨਿਸ਼ਾਰਾ ਬਨੂਆ ਮੈਨੂੰ ਰਾਤ 10 ਵਜੇ ਟੈਲੀਫੋਨ ਗਿਆ ਨਿਸ਼ਾਰਾ ਬਨੂਆ ਜੀ ਵੀ ਤੁਹਾਡੇ ਮੁੰਡੇ ਨੂੰ ਗੋਲੀ ਮਾਰਤੀ ਆ ਤੇ ਅਨਾਰਾਈ ਆਓ ਇੱਥੇ ਨਾ ਤੇ ਪਿੰਡ ਆਓ ਹਸਪਤਾਲ ਆਓ ਅਸੀਂ ਹਸਪਤਾਲ ਲਾਇਆ ਇਹ ਮੁੰਡਾ ਡੈੱਡ ਪਿਆ ਸੀ ਟੈਕ ਪਿੰਡ ਦਾ ਮੁੰਡਾ ਆ ਉਹਨੇ ਸਾਡੇ ਮੁੰਡੇ ਨੂੰ ਖੜਿਆ 4 ਵਜੇ ਇਹਨਾਂ ਨੂੰ ਪਤਾ ਲੱਗਾ ਕਿ ਇਹਦੇ ਮਾਂ ਪਿਓ ਤੋਂ ਉਹਨਾਂ 4 ਵਜੇ ਖੜਿਆ ਪਤਾ ਨਹੀਂ ਬਾਬੂੜੇ ਵਾਲਾ ਖੜਿਆ ਕਿ ਕਿੰਨੇ ਜਾਣੇ ਕਿ ਨਹੀਂ ਉਹਦੇ ਨਾਲ ਗੱਡੀ ਇਹਨਾਂ ਮੁੜ ਕੇ ਜਿੱਥੇ ਜਾ ਕੇ ਉਹਨੂੰ ਗੋਲੀ ਮਾਰ ਕੇ ਤੇ ਲੱਡ ਕੇ ਮੁੜ ਕੇ ਇਹ ਰਾਹ ਦੇ ਛੋਟੇ ਆ ਉਹਨਾਂ ਦੇ ਮੁੜ ਕੇ ਗੱਡੀ ਇਸ ਪਿੰਡੋਂ ਗਈ ਉਹਨਾਂ ਲੱਜ ਗਿਆ ਹਸਪਤਾਲੇ ਦਾ ਸਿਵਲ ਹਸਪਤਾਲ ਉਹਦੇ ਬਾਬੇ ਵਾਲਾ ਹਸਪਤਾਲ ਉੱਥੇ ਉਹਨਾਂ ਡਾਕਟਰਾਂ ਡੈੱਡ ਡੈੱਡ ਕਰ ਦੇ ਤਾ ਉਹਨੂੰ ਇਹ ਡੈੱਡ ਹੋਇਆ ਗੋਲੀ ਵੱਜੀ ਇਹਦੇ ਇਹ ਸਾਨੂੰ ਨਾ ਦਾ ਹਸਪਤਾਲ ਨਹੀਂ ਜਾਣ ਕੇ ਵੇਖਿਆ ਜਿਹਦਾ ਮੁੰਡੇ ਦਾ ਸਤਨਾਮ ਸਿੰਘ ਮੇਰਾ ਨਾਮ ਹੈ ਇਹ ਮੈ ਉਹਦਾ ਫੁੱਫੜ ਲੱਗਦਾ ਹਾਂਜੀ ਇਹ ਪਣੋਰੀ ਗੋਲਾ ਕੀ ਮੰਗ ਕਰਦੇ ਜੀ ਅਸੀਂ ਮੰਗ ਕਰਦੇ ਵੀ ਜਿਨ੍ਹਾਂ ਦੇ ਦੋਸ਼ੀਆਂ ਨੇ ਇਹ ਕਾਰਵਾਈ ਕੀਤੀ ਆ ਗੋਲੀ ਮਾਰੀ ਉਹਨਾਂ ਨਾਲ ਸਭ ਤੋਂ ਸ先 ਕਾਰਵਾਈ ਕੀਤੀ ਜਾਵੇ ਤੇ ਕਾਰ ਦੀ ਮੰਗੇ ਫੇਰ ਕਰਾਂਗੇ ਸਾਰ ਬੇਤਰਾਂਗੇ ਉਹਨਾਂ ਦੇ ਪਹਿਲਾਂ ਪਰਚਾ ਕਰਕੇ ਉਹਨਾਂ ਦੇ ਕੀਤਾ ਜਾਵੇ ਮੈਂ ਜੀ ਪੇਸ ਪਰਮੇਂਦਰ ਸਿੰਘ ਥਾਣਾ ਚਬਾਲ ਤੋਂ ਇੱਕ ਪੋਸਟਮਾਰਟਮ ਕਰਾਉਣ ਵਾਸਤੇ ਮੈਨੂੰ ਕਾਜ ਫਾਈਲ ਮਿਲੀ ਆ ਪੋਸਟਮਾਰਟਮ ਜਿੰਦਾ ਹੋਣਾ ਮ੍ਰਿਤਕ ਦਾ ਨਾਮ ਸੁਖਮ ਸਿੰਘ ਸਨੋ ਬਲਜਿੰਦਰ ਸਿੰਘ ਵਾਸੀ ਪਡੋਰੀ ਗੋਲਾ थाना ਸਰਤੰਤਨ ਕੀ ਮਾਮਲਾ ਹੈ ਜੀ ਕੀ ਹੈ ਇਹ ਮਾਮਲੇ ਬਾਰੇ ਤੁਹਾਨੂੰ ਸਭ ਦੱਸ ਸਕਦੇ ਆ ਬਾਕੀ ਇਹਦਾ ਮੈਟਰ ਹੋਇਆ ਰਾਤੀ ਉਹਦੇ ਸੰਬੰਧ ਜੋ ਰਾਤੀ ਰੈਡ ਬੋਡੀ ਤੇ ਜਮਾ ਸੀ ਉਹਦਾ ਪੋਸਟਮਾਰਟਮ ਕਰਾਉਣਾ ਆਇਆ ਹੈ ਕੀ ਗੋਲੀ ਲੱਗੀ ਆ ਗੋਲੀ ਲੱਗੀ ਦੱਸਦੇ ਜੀ ਬਿਆਨ ਹੋਇਆ ਜੀ ਇਹਦੇ ਕਰਦੇ ਨੇ ਬਿਆਨਾਂ ਤੇ ਪਰਚਾ ਦੱਚਿਆ ਜੀ